ਲਓ ਵੀ ਦੋਸਤੋ, ਹੁਣ ਤੁਸੀਂ ਇਹਦੀ ਬੋਲਬਾਣੀ ਸੋਚ ਲਿਓ ਤੇ ਦੇਖ ਲਿਓ ਵੀ ਅਸੀਂ 9 ਮਹੀਨੇ ਕਾਹਦੇ ਲਈ ਚੁੱਪ ਸੀਗੇ, ਠੀਕ ਹੈ ਨਾ? ਤੇ ਇਹਦਾ ਗੱਲ ਕਰਨ ਦਾ ਸਟਾਈਲ ਤੇ ਇਹਦੇ ਦਿਮਾਗ ਨੂੰ ਕੀ ਫਤੂਰ ਚੜਿਆ ਹੋਇਆ ਆ, ਸਾਰਾ ਸੁਣ ਲਿਓ ਤੁਸੀਂ, ਕੀ ਕਰਦਾ ਇਹ, ਕਿੱਦਾਂ ਬੋਲਦਾ, ਕੀ ਕਹਿਣਾ ਜਿਨ੍ਹਾਂ ਨਾਲ ਬਹਿ ਕੇ ਖਾਂਦਾ। ਹੈਲੋ।
ਲਾ ਲਈ ਰਿਕਾਰਡਿੰਗ?
ਹਾਂ ਵੀਰੇ।
ਰਾਤੀ ਨਾ ਕੋਈ ਗੱਲ ਹੋਈ ਸੀ ਮੇਰੀ ਸੰਦੀਪ ਵੀਰੇ ਨਾਲ।
ਹਾਂ।
ਠੀਕ ਹੈ, ਤੇ ਮੈਂ ਸੰਦੀਪ ਵੀਰੇ ਨੂੰ ਕਿਹਾ ਸੀ ਵੀ ਤੂੰ ਇੱਕ ਪਾਸਾ ਕਰ ਲੈ, ਮੇਰਾ ਵੱਡਾ ਭਰਾ ਬਣਿਆ।
ਹਾਂ।
ਜਾਂ ਮੇਰੇ ਨਾਲ ਝੂਠ ਨਾਲ ਰੱਖ ਲੈ, ਅੰਨੀ ਨਾਲ ਜਾਂ ਮੇਰੇ ਨਾਲ ਰੱਖ ਲੈ।
ਠੀਕ ਹੈ।
ਠੀਕ ਹੈ, ਸਵੇਰੇ ਆਇਆ ਸੀ ਵੀਰਾ ਘਰੇ।
ਹਾਂ।
ਕਿਉਂਕਿ ਮੇਰੇ ਮਾਪਿਓ ਦੇ ਨਾਲ ਨਾਲ ਉਹਦੇ ਵੀ ਮਾਪਿਓ ਨੇ।
ਬਿਲਕੁਲ।
ਉਹਨੇ ਕੁਝ ਗੱਲਾਂ ਵੈਰੀਫਾਈ ਕਰਨੀਆਂ ਸੀਗੀਆਂ।
ਹਾਂ।
ਜਿਹੜੇ ਦਿਨਾਂ ਦੇ ਵਿੱਚ ਸੰਦੀਪ ਵੀਰਾ ਚੱਕਿਆ ਗਿਆ ਸੀ, ਕੀ ਹੋਇਆ ਸੀ, ਤੁਸੀਂ ਲੋਕਾਂ ਨੇ ਕੀ ਉਹਦੇ ਕੰਨ ਭਰੇ ਸੀ, ਸੱਚਾਈ ਕੀ ਸੀ, ਕੁਝ ਗੱਲਾਂ ਵੈਰੀਫਾਈ ਕਰਨੀਆਂ।
ਹਾਂ। ਹਾਂ। ਠੀਕ ਹੈ।
ਠੀਕ ਹੈ।
ਠੀਕ ਹੈ।
ਹੁਣ ਤੂੰ ਇੱਕ ਗੱਲ ਮੇਰੀ ਯਾਦ ਰੱਖੀਂ।
ਹਾਂ।
ਤੈਨੂੰ ਲੱਗਦਾ ਹੋਊਗਾ ਤੂੰ ਮੇਰੇ ਸ਼ਹਿਰ ਦੇ ਵਿੱਚ, ਮੇਰੇ ਘਰ ਦੇ ਕੋਲ 50 ਬੋਰਡ ਆਪਣੇ ਲਾ ਕੇ ਵੀ ਤੂੰ ਕੋਈ ਸ਼ੇਖੀ ਮਾਰ ਲੇਗਾ।
ਹਾਂ, ਹਾਂ,
ਇਹ ਗੱਲ ਮੇਰੀ ਜ਼ਿੰਦਗੀ 'ਚ ਯਾਦ ਰੱਖੀਂ।
ਕਿਹੜਾ ਬੋਰਡ ਲੱਗਿਆ ਮੇਰਾ?
ਤੇਰੇ, ਸੁਣ ਲੈ ਰਾਜੇ, ਗੱਲ ਸੁਣ ਮੇਰੀ।
ਬੋਰਡ ਲੱਗਿਆ ਪਹਿਲਾਂ ਦੱਸ ਕੋਈ।
ਉਹ ਸੁਣ ਤਾਂ ਲੈ, ਤੂੰ ਜਦੋਂ 21 ਤਰੀਕ ਨੂੰ ਇੱਥੇ ਆਏਗਾ ਨਾ, ਤੈਨੂੰ ਸਾਰੇ ਪਾਸੇ Prinkle ਨਜ਼ਰ ਆਏਗਾ।
ਹਾਂ,
ਤੂੰ Prinkle ਦੇ ਭਾਅ ਦਾ ਜੰਮੇ।
ਸਮਝਦਾ ਨਹੀਂ ਗੱਲ ਤੂੰ।
ਜੰਮੇ ਹੀ ਨਹੀਂ ਮੇਰੇ ਭਾਅ ਦਾ।
ਮੈਂ ਕਦ ਕਹਿ ਰਿਹਾ ਮੈਂ ਤੇਰੇ ਭਾਅ ਦਾ ਜੰਮਿਆ?
ਤੂੰ ਜ਼ਿੰਦਗੀ ਦੇ ਵਿੱਚ ਹੁਣ ਇੱਕ ਚੀਜ਼ ਯਾਦ ਰੱਖੀਂ।
ਹਾਂ।
ਜੇ ਮੈਂ ਪਾਇਲ ਜਾਂ ਸਾਹਨੇ ਲਾ ਕੇ ਨੇੜੇ ਤੇੜੇ ਤੇਰੇ ਦੁਸ਼ਮਣਾਂ ਨਾਲ ਰਲ ਕੇ, ਤੂੰ ਟੱਪੀ ਨਾ, ਤਿਆਰੀ ਰੱਖੀਂ ਪੂਰੀ।
ਹਾਂ। ਹਾਂ, ਉਹ ਤੇਰੀ ਮਰਜ਼ੀ ਆ ਫਿਰ, ਜਿਵੇਂ ਮਰਜ਼ੀ ਕਰ ਮੈਂ ਕਿਹਾ ਕੋਈ ਦਿੱਕਤ ਨਹੀਂ ਹੈਗੀ।
ਮੈਂ ਕਿਹਾ ਸਿੱਧੇ ਹੀ ਵੱਜਾਂਗੇ।
ਫਿਰ ਜੇ ਤੂੰ ਐਵੇਂ ਹੀ ਐ, ਹੁਣ ਜੇ ਤੂੰ ਐਵੇਂ ਹੀ ਐ ਤਾਂ ਫਿਰ ਐਵੇਂ ਹੀ ਰੱਖੀਂ ਨਾ। ਹਾਂ, ਮੈਂ ਕੀ ਆ, ਤੂੰ ਜਾ ਕੇ ਉਹਨਾਂ ਨਾਲ ਰਲ ਗਿਆ ਜਾ ਕੇ।
ਆਲਾ ਟਾਈਮ ਬਣ ਲਿਆ ਮੈਂ ਤੇਰੀ ਮਾਂ ਤੇਰੀ ਜਨਾਨੀ ਗੁਰੂ ਗ੍ਰੰਥ ਸਾਹਿਬ ਵਾਲੀ ਪਾਵਾਂ ਵੀਡੀਓ?
ਤੈਨੂੰ ਕਾਹਦੀ? ਉਹ ਤਾਂ ਪਤਾ ਹੀ ਹੈ ਤੇਰੇ ਕੋਲ ਹੈਗਾ ਕੀ ਹੈ, ਪਤਾ ਕੀ ਹੈ ਤੇਰੇ ਕੋਲ? ਤੂੰ ਦੋਸਤ ਰਲ ਕੇ ਤੂੰ ਵਕੀਲਾਂ ਦੇ ਨੰਬਰ ਭੇਜਦਾ ਉਹਨਾਂ ਨੂੰ। ਹਾਂ।
ਕਿਹੜੇ ਵਕੀਲ ਦਾ ਨੰਬਰ ਭੇਜਿਆ ਦੱਸ?
ਤੂੰ ਭੇਜਿਆ ਨਹੀਂ ਏਕਮ ਨੂੰ ਨੰਬਰ।
ਕਿਹੜੇ ਵਕੀਲ ਦਾ?
ਘੁੰਮਣ ਸਾਹਿਬ ਦਾ।
ਤੇਰਾ ਆਪਦਾ ਭਰਾ ਤਾਂ ਭੈਣ ਚੋ ਉਹਨੂੰ ਹੱਥ ਫੇਰੀ ਜਾਂਦਾ।
ਉਹ ਬਸ ਕਰ ਓ ਭਰਾਵਾ, ਬਸ ਕਰ, ਬਸ ਕਰ।
ਰਿਕਾਰਡਿੰਗ ਭੇਜਾਂ?
ਉਹਦਾ ਪਤਾ ਹੀ ਹੈ, ਜਿੰਨੀਆਂ ਮਰਜ਼ੀ ਕਰਾ ਲਾ। ਤਾਂ ਤੂੰ ਉਹਨੂੰ ਵੀ ਕਿਹਾ ਸੀ ਵੀ ਮੇਰੇ ਕੋਲ ਫੋਟੋਆਂ ਵੀ ਨੇ।
ਕਿਹੜੀਆਂ ਫੋਟੋਆਂ ਦੱਸ?
ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਤੈਨੂੰ ਕੌਣ ਕਿਹੜੀਆਂ ਗੱਲਾਂ ਕਹਿੰਦਾ, ਤੈਨੂੰ ਕਿੱਥੋਂ ਖਿਝ ਚੜ੍ਹਦੀ ਐ।
ਗੱਲ ਮੇਰੀ।
ਠੀਕ ਹੈ।
ਤੂੰ ਜਿਹੜੀ ਗਾਲ ਕੱਢੀ ਹੈ ਨਾ, ਤੇਰੀ ਜ਼ਬਾਨ ਨੂੰ ਤੇਰੀ ਗਾਂਡ ਚ ਦਊਂਗਾ ਮੈਂ।
ਨਹੀਂ, ਤੂੰ ਨਹੀਂ ਗਾਲ ਕੱਢੀ, ਤੂੰ ਨਹੀਂ ਗਾਲ ਕੱਢੀ।
ਛਿੰਦੇ ਦੇ ਤੇ ਸਵਰਨ ਤੇ ਪਾ ਕੇ ਭੱਜ ਗਿਆ, ਤੇਰੀ ਮੈਂ ਦਊਂ ਭੈਣ ਦੀ।
ਕੋਈ ਗੱਲ ਨਹੀਂ, ਤੂੰ ਕਰ ਲਈਂ ਜਿਹੜਾ ਕੁ ਹੋਇਆ
ਆਪਣੇ ਜਿਹੜੇ ਰਿਸ਼ਤੇ, ਮੈਂ ਕਿਹਾ ਤੂੰ ਕੱਲ ਹੀ ਲੈ।
ਹਾਂ, ਤੂੰ ਜੇਤੋਂ ਜਿਹੜਾ ਕੁ ਹੁੰਦਾ ਕਰ ਲਈਂ, ਕੋਈ ਚੱਕਰ ਨਹੀਂ।
ਤੂੰ ਕੱਲ ਹੀ ਲੈ।
ਹਾਂ, ਫੇਰ?
ਤੂੰ ਕੱਲ ਹੀ ਲੈ।
ਹਾਂ, ਫੇਰ ਕੀ ਹੋ? ਮੈਂ ਕਿਹਾ ਤੂੰ ਜਿਹੜਾ ਕੁਛ ਹੁੰਦਾ ਕਰ ਲਈਂ। ਮੈਂ ਕਹਿੰਦਾ ਗੱਲੇ ਨਹੀਂ ਕੋਈ। ਹਾਂ।
ਲੱਗਦਾ ਨਾ ਤੂੰ ਲਾ ਲਈਂ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਪਤਾ ਨਹੀਂ ਤੈਨੂੰ ਕਿਹੜਾ ਮੱਚੜ ਚੜ੍ਹਿਆ ਹੋਇਆ ਤੈਨੂੰ।
ਮੈਂ ਕਿਹਾ ਤੇਰੀ ਮਾਂ ਚੰਗੀ।
ਹਾਂ।
ਮੱਚੜ ਤਾਂ ਤੈਨੂੰ ਮੱਚਿਆ ਹੋਇਆ ਭੈਣ ਚੋਦ।
ਕਾਹਦਾ?
ਆ ਜਾ, ਕਿੱਥੇ ਆਣਾ ਬੋਲ।
ਤੇ ਤੇਰਾ ਵੀ ਸਾਨੂੰ ਪਤਾ ਹੀ ਹੈ ਤੂੰ ਕਿੰਨੇ ਕੁ ਜੋਗਾ ਹੈ, ਸਾਨੂੰ ਤੇਰਾ ਪਿਛਲਾ ਪਤਾ।
ਨਾ ਤੇਰੀ ਗੱਲ ਚ ਪਾ ਦਾਂਗਾ।
ਨਹੀਂ, ਸਾਨੂੰ ਤੇਰਾ ਪਤਾ ਨਹੀਂ।
ਤੇਰੀ ਜਨਾਨੀ ਦੀ ਰਿਕਾਰਡਿੰਗ ਪਈ ਹੈ ਵੀ ਤੇਰੀ ਭੈਣ ਚ ਮਾਂ ਨੇ ਜਿਹੜਾ ਯਾਰ ਰੱਖਿਆ ਹੋਇਆ ਦੱਸਾਂ ਤੈਨੂੰ?
ਨਹੀਂ, ਸਾਨੂੰ ਤੇਰਾ ਪਤਾ ਨਹੀਂ। ਤੂੰ ਮੈਂ ਕਹਿੰਦਾ ਤੂੰ ਉਹੀ ਤਾਂ ਗੱਲ ਹੈ, ਕਦੀ ਉਹਨੂੰ ਭੈਣ ਕਹਿ ਕੇ ਘਰੇ ਆ ਕੇ ਸ਼ਗਨ ਦੇ ਕੇ ਜਾਂਦਾ, ਕਦੀ ਉਹਦੀਆਂ ਰਿਕਾਰਡਿੰਗਾਂ ਪਾਉਣਾ।
ਮੈਂ ਤਾਂ ਕਹਿੰਦਾ ਪਿਆ ਤੇਰੀ ਹੋਰ ਜਿਹੜਾ ਤੇਰੀ ਲੱਗਦਾ ਉਹ ਵੀ ਲਾ ਲਈ।
ਠੀਕ ਹੈ, ਠੀਕ ਹੈ,
ਸਮਝ ਆਈ ਨਾ ਗੱਲ? ਆ ਜਿਹੜੀਆਂ ਵਿੰਗੀਆਂ ਜਾਂ ਲੱਤਾਂ ਨਾ ਭੈਣ ਚੋਦ ਤੇਰੀਆਂ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦਾ ਮਹਾਰਾਜ ਬੈਠਾ ਕਰਨ ਵਾਲਾ ਜਿਹੜਾ ਕੁਛ ਉਹ ਦੇਖੀ ਜਾਓ।
ਹਾਂ, ਮੈਂ ਕਿਹਾ ਤੇਰਾ ਮੇਰਾ ਹਿਸਾਬ ਰਹਿ ਗਿਆ।
ਹਾਂ
ਪੂਰੀ ਉਹ ਜਿਹੜੀ ਉਹ ਵੀਡੀਓ ਹੈ ਨਾ ਜਿਹੜੀ ਜਿਹਦੇ ਚ ਤੂੰ ਮੇਰੇ ਮਾਂ ਪਿਓ ਬਾਰੇ ਗਲਤ ਬੋਲਿਆ ਸੀ ਤੇ ਸਹੁੰ ਚੱਕੀ ਸੀ, ਤੇਰੇ ਨਾਲ ਹਿਸਾਬ ਕਿਤਾਬ ਕਰਾਂਗਾ।
ਹਾਂ, ਹੈਗੀ ਹੈ, ਹੈਗੀ ਹੈ।
ਉਹ ਤਾਂ ਸਾਰਿਆਂ ਕੋਲ ਪਈ ਹੈ WhatsApp ਤੇ।
ਨਹੀਂ ਗਲਤ ਬੋਲਣ ਵਾਲੀ
ਤੂੰ ਕਿਹਾ ਤਾਂ ਹੈ ਵੀ ਯਾਰ ਛਿੰਦੇ ਨੇ ਤੇ ਸਵਰਨ ਨੇ ਬੋਲਿਆ।
ਤੇ ਮੈਂ ਬੋਲਿਆ
ਤੂੰ ਕਿਹਾ ਨਾ ਉੱਚ ਛਿੰਦੇ ਤੇ ਸਵਰਨ ਨੇ ਬੋਲਿਆ।
ਤੇ ਯਾਰ ਫਿਰ ਮੈਂ ਕੀ ਬੋਲਿਆ, ਮੈਨੂੰ ਕੀ ਪਤਾ।
ਤੂੰ ਬਿਆਨ ਲਿਖਾਈ, ਮੈਂ ਕੰਪਲੇਂਟ ਦਊਂਗਾ। ਤੂੰ ਬਿਆਨ ਲਿਖਾਈ, ਮੈਂ ਤੂੰ ਬਿਆਨ ਲਿਖਾਈ ਨਾ ਉੱਥੇ ਆ ਕੇ ਉਹਨਾਂ ਦੋਨਾਂ ਦੇ ਖਿਲਾਫ।
ਵਧੀਆ ਦੇ, ਮੈਂ ਕਿਹਾ ਦੇਊਂਗਾ, ਕੋਈ ਗੱਲ ਨਹੀਂ, ਤੂੰ ਕਹਿ ਹੀ ਦੇ, ਮੈਂ ਆਪਣੇ ਆ ਕੇ ਮੈਂ ਆਪਣੇ ਕੰਪਲੇਂਟ ਦੇ ਦੂੰਗਾ, ਬਿਆਨ ਲਿਖਾ ਦੂੰਗਾ ਮੈਂ ਜਿਹੜੇ ਕਹੂੰਗਾ।
ਹਾਂ, ਤੂੰ ਆਪਣੇ ਬਿਆਨ ਲਿਖਾਈ ਆ ਕੇ, ਬਸ ਠੀਕ, ਕੋਈ ਨਹੀਂ।
ਹਾਂ ਬਿਲਕੁਲ ਲਿਖਾ ਦੂੰਗਾ, ਹਾਂ ਲਿਖਾ ਦੂੰਗਾ ਮੈਂ ਬਿਆਨ ਆ ਕੇ।